ਜੋ ਹੋਇਆ ਹੋਣਾ ਨਹੀਂ ਸੀ, ਸੁਰਮਾ ਅੱਖ ਚੋਂ ਚੋਣਾ ਨਹੀਂ ਸੀ। ਵੇਖਣ ਜੇ ਹਾਲਾਤਾਂ ਸੱਜਣਾ, ਸੁਰਮਾ ਅੱਖ ਚੋਂ ਚੋਣਾ ਨਹੀਂ ਸੀ। ਮੈਂ ਕਮਲੀ ਹੱਲੇ ਵੀ ਤੇਰਾ ਸੋਚ ਰਹੀ ਆਂ, ਮੈਂ ਕਮਲੀ ਹੱਲੇ ਵੀ ਤੇਰਾ ਸੋਚ ਰਹੀ ਆਂ। ਤੂੰ ਮੇਰਾ ਹਾਲ ਵੀ ਕਿਉਂ ਪੁੱਛੇ, ਮੈਂ ਤੇਰੀ ਲੱਗਦੀ ਕੀ ਆਂ। ਤੂੰ ਮੇਰਾ ਹਾਲ ਵੀ ਕਿਉਂ ਪੁੱਛੇ, ਮੈਂ ਤੇਰੀ ਲੱਗਦੀ ਕੀ ਆਂ, ਮੈਂ ਤੇਰੀ ਲੱਗਦੀ ਕੀ ਆਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjabi Janta Tv, ਮੈਂ ਹਾਂ ਰਿਤਿਕ ਲੁਥਰਾ। ਸੁਣਨ ਦੇ ਵਿੱਚ ਆਂਦਾ ਹੈ ਕਿ ਜ਼ਿੰਮੇਵਾਰੀ ਕਿਤੇ ਨਾ ਕਿਤੇ ਆਪਣਾ ਜਿਹੜਾ ਮਨ ਦਾ ਜਿਹੜਾ ਸ਼ੌਂਕ ਹੁੰਦਾ ਹੈ, ਉਹ ਜ਼ਿੰਮੇਵਾਰੀ ਕਰਕੇ ਦੱਬਿਆ ਜਾਂਦਾ ਹੈ। ਤੇ ਅੱਜ ਆਪਾਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਅੰਮ੍ਰਿਤਸਰ ਦੇ ਇੱਕ ਬਹੁਤ ਹੀ ਸੁਰੀਲੀ ਆਵਾਜ਼ ਦੇ ਮਾਲਕ ਮਣੀ ਮਹਾਜਨ, ਜੋ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਮਣੀ ਜੀ, ਅਹ ਪਹਿਲਾਂ ਤੇ ਤੁਹਾਡਾ ਆਪਾਂ ਸਾਡੇ ਚੈਨਲ ਤੇ ਸਵਾਗਤ ਹੈ ਤੇ ਦੂਜੀ ਗੱਲ ਕਰਾਂਗੇ ਕਿ ਅਹ ਜਿਹੜਾ ਮਿਊਜ਼ਿਕ ਦਾ ਸ਼ੌਂਕ, ਗਾਣ ਦਾ ਸ਼ੌਂਕ ਕਦੋਂ ਤੋਂ ਮਣੀ ਨੂੰ ਜਿਹੜਾ ਆਪਣਾ ਚਾਲੂ ਹੋ ਗਿਆ ਸੀ?
ਇਹ ਤੇ ਮੈਨੂੰ ਭਾਜੀ ਦੋ ਹਜ਼ਾਰ ਤੇਰਾਂ ਚੌਦਾਂ ਦਾ ਹੋਇਆ ਦਾ ਜੀ। ਹਾਂਜੀ।
ਕਿੰਨੀ ਉਮਰ ਸੀ ਉਦੋਂ?
ਉਦੋਂ ਉਦੋਂ ਮੇਰੀ ਹੋਏਗੀ ਤੇਰਾਂ ਚੌਦਾਂ ਸਾਲ ਦੀ ਉਮਰ ਹੋਏਗੀ। ਹਾਂਜੀ।
ਚੌਦਾਂ ਸਾਲ ਦੇ ਵਿੱਚ ਗਾਣ ਦਾ ਸ਼ੌਂਕ ਪੂਰਾ ਮਤਲਬ ਸ਼ੁਰੂ ਕਰਤਾ ਸੀ ਤੇ ਫਿਰ ਕਦੋਂ ਜੁਆਇਨ ਕੀਤਾ, ਕਦੋਂ ਕੋਈ ਗੁਰੂ ਚੁਣਿਆ ਤੇ ਉਹਦੇ ਕੋਲ ਪਹੁੰਚੇ?
ਜੁਆਇਨ ਮੈਨੂੰ ਕਿਸੇ ਤੋਂ ਪਤਾ ਲੱਗਾ ਸੀ, ਕਿਸੇ ਦੇ ਅਕੋਰਡਿੰਗਲੀ। ਉੱਥੇ ਇੰਡੀਅਨ ਆਇਲ ਅਕੈਡਮੀ ਖੁੱਲੀ ਸੀ ਨਵੀਂ ਨਵੀਂ ਸ਼ੁਰੂ ਹੋਈ ਮਾਲ ਰੋਡ ਤੇ। ਉੱਥੇ ਫਿਰ ਮੈਂ ਗਿਆ, ਉੱਥੇ ਮੈਨੂੰ ਗੁਰੂ ਜੀ ਮਿਲੇ ਅਤੁਲ ਅਰੋੜਾ ਜੀ। ਫਿਰ ਉੱਥੇ ਮੈਂ ਉਹਨਾਂ ਤੋਂ ਸਿੱਖਿਆ ਕੁਛ, ਸਿੰਗਿੰਗ ਸਿੱਖੀ, ਕੋਈ ਗੁਣ ਲਿੱਤੇ ਉਹਨਾਂ ਕੋਲ। ਹਾਂਜੀ।
ਤੇ ਫਿਰ ਹੁਣ ਕਿੰਨਾ ਆਪਣਾ ਗਾਉਂਦੇ ਨੇ ਤੁਸੀਂ, ਦੁਕਾਨਦਾਰੀ ਦੇ ਵਿੱਚ ਬਿਜ਼ੀ ਰਹਿੰਦੇ ਹੋ ਕਿ ਕਿੰਨੀ ਕੁ ਜ਼ਿੰਮੇਵਾਰੀ ਪੈ ਗਈ ਘਰ ਦੀ ਕਿ ਆਪਣਾ ਜਿਹੜਾ ਸ਼ੌਂਕ ਸੀ ਉਹ ਜ਼ਿੰਮੇਵਾਰੀ ਨੇ ਪਿੱਛੇ ਕਰ ਦਿੱਤਾ?
ਜ਼ਿੰਮੇਵਾਰੀ ਵੀ ਹੁੰਦੀ ਕਿ ਵੱਡਾ ਹੋਣ ਦੇ ਨਾਤੇ ਨਾ ਬੰਦੇ ਨੂੰ ਪਹਿਲਾਂ ਆਪਣੇ ਘਰ ਦਾ ਵੇਖਣਾ ਪੈਂਦਾ, ਆਪਣਾ ਬਾਅਦ ਚ ਵੇਖਣਾ ਪੈਂਦਾ। ਪਹਿਲਾਂ ਘਰ ਪਹਿਲਾਂ, ਆਪਣਾ ਬਾਅਦ ਚ। ਹਾਂਜੀ।
ਤੇ ਲੱਗਦਾ ਨਹੀਂ ਕਿ ਇੱਕ ਆਪਣਾ, ਚਲੋ ਆਪਾਂ ਇਹ ਗੱਲ ਬੜੀ ਵਧੀਆ ਤੁਸੀਂ ਕੀਤੀ ਕਿ ਪਹਿਲਾਂ ਘਰ ਵੇਖਣਾ ਪੈਂਦਾ, ਘਰ ਤੇ ਤੁਸੀਂ ਚਲੋ ਕਰ ਹੀ ਰਹੇ ਹੋ ਨਾਲ ਨਾਲ, ਤੇ ਜਿਹੜਾ ਤੁਹਾਡਾ ਸ਼ੌਂਕ ਦਬ- ਦੱਬਿਆ ਗਿਆ ਉਹਨੂੰ ਕਿੱਦਾਂ ਵੇਖਦੇ ਹੋ?
ਦੱਬਿਆ ਨਹੀਂ, ਉਹ ਕੋਈ ਗੱਲ ਨਹੀਂ, ਉਹ ਆਪੇ ਮੈਂ ਕਰਦਾ ਰਹਿੰਦਾ ਸਿੰਗਿੰਗ ਆਪਣੇ ਆਪਣੇ ਇਕੱਲੇ 'ਚ, ਜਦੋਂ ਮੂਡ 'ਚ ਹੁੰਦਾ ਮੈਂ ਆਪੇ ਕਰਦਾ ਰਹਿੰਦਾ ਸਿੰਗਿੰਗ ਫਿਰ।
ਪਰ ਜਦੋਂ ਕਿ- ਕਿਸੇ ਨੂੰ ਸ਼ੌਂਕ ਹੀ ਹੁੰਦਾ ਹੈ ਤੇ ਉਹ ਆਪਣਾ ਕੁਝ ਵੱਡਾ ਸੋਚਦਾ ਫਿਊਚਰ ਦੇ ਵਿੱਚ। ਲੱਗਦਾ ਨਹੀਂ ਕਿ ਤੁਸੀਂ ਵੀ ਸੋਚਿਆ ਹੋਵੇ ਮੈਂ ਆਪਣਾ ਸਟੇਜ ਸ਼ੋਅ ਲਾਵਾਂਗਾ, ਜਾਂ ਜਿੱਦਾਂ ਅੱਜ ਦੇ ਸਿੰਗਰ ਚੱਲ ਰਹੇ ਨੇ, ਨਵੇਂ ਮੁੰਡੇ ਉੱਠਦੇ ਨੇ, ਜਿਨ੍ਹਾਂ ਦੇ ਵਿੱਚ ਮਸ਼ਹੂਰ ਹੋ ਜਾਂਦੇ ਨੇ ਆਪਣੀ ਸਿੰਗਿੰਗ ਕਰਕੇ, ਆਪਣੀ ਆਵਾਜ਼ ਕਰਕੇ, ਤੇ ਉੱਦਾਂ ਦਾ ਕੋਈ ਸ਼ੌਂਕ ਨਹੀਂ?
ਹੈਗਾ ਸੀ, ਉਹ ਹੈਗਾ ਸੀ ਭਾਜੀ। ਮੈਂ ਕਹਾਂ ਬਾਹਰ ਜਾ ਕੇ ਸ਼ੋਅ ਲਾਵਾਂਗੇ, ਸਟੇਜਾਂ ਤੇ ਸ਼ੋਅ ਕਰਾਂਗੇ, ਸਭ ਹੈਗਾ ਸੀ, ਹੈਗਾ ਵਾ।
ਤੇ ਫਿਰ ਉਹ ਤਾਂ ਦੱਬਿਆ ਹੀ ਗਿਆ ਨਾ।
ਉਹ ਤੇ ਗੱਲ ਹੈਗੀ ਯਾਰ।
ਚਲੋ ਕੋਈ ਗੱਲ ਨਹੀਂ, ਬਾਕੀ ਗੱਲਾਂ ਬਾਤਾਂ ਤੇ ਆਪਾਂ ਕਰਾਂਗੇ। ਤੇ ਆਪਾਂ ਚਲੋ ਚਲਦੇ ਚਲਦੇ ਇਹ ਗਾਣਾ ਸੁਣਦੇ ਹਾਂ ਤੁਹਾਡੇ ਕੋਲ, ਜੋ ਤੁਸੀਂ ਤੁਹਾਨੂੰ ਪਸੰਦ ਹੋਵੇ, ਤੇ ਭਾਈ ਪੁੱਛਿਆ ਗਿਆ ਤੇ ਤੁਸੀਂ ਕਿਸ ਸਿੰਗਰ ਦੇ ਫੈਨ ਸੀ, ਕਿਸ ਸਿੰਗਰ ਤੋਂ ਕਹਿੰਦੇ ਤੁਹਾਨੂੰ ਲੱਗਾ ਕਿ ਹਾਂ ਗਾਣਾ ਚਾਹੀਦਾ ਹੈ, ਵਧੀਆ ਗਾਉਂਦਾ?
ਮੈਂ ਗੈਰੀ ਸੰਧੂ ਜੀ ਦਾ ਹੈਗਾ ਫੈਨ ਪੂਰਾ।
ਤੇ ਫਿਰ ਆਪਾਂ ਗੈਰੀ ਸੰਧੂ ਜੀ ਦਾ ਇੱਕ ਕੋਈ ਗਾਣਾ ਤੁਹਾਡੇ ਕੋਲ ਸੁਣਾ ਵੀ, ਕੋਈ ਦੋ ਬੋਲ ਜਿਹੜੇ ਤੁਹਾਨੂੰ ਵਧੀਆ ਲੱਗਦੇ ਹੋਣ।
ਹਾਂਜੀ, ਸੁਣਾ ਦਿੰਦਾ। ਜੋ ਹੋਇਆ ਹੋਣਾ ਨਹੀਂ ਸੀ, ਸੁਰਮਾ ਅੱਖ ਚੋਂ ਚੋਣਾ ਨਹੀਂ ਸੀ, ਵੇਖਣ ਜੇ ਲਾਤਾ ਸੱਜਣਾ, ਸੁਰਮਾ ਅੱਖ ਚੋਂ ਚੋਣਾ ਨਹੀਂ ਸੀ। ਮੈਂ ਕਮਲੀ ਹੱਲੇ ਵੀ ਤੇਰਾ ਸੋਚ ਰਹੀ ਆਂ, ਮੈਂ ਕਮਲੀ ਹੱਲੇ ਵੀ ਤੇਰਾ ਸੋਚ ਰਹੀ ਆਂ, ਤੂੰ ਮੇਰਾ ਹਾਲ ਵੀ ਕਿਉਂ ਪੁੱਛੇ, ਮੈਂ ਤੇਰੀ ਲੱਗਦੀ ਕੀ ਆਂ। ਤੂੰ ਮੇਰਾ ਹਾਲ ਵੀ ਕਿਉਂ ਪੁੱਛੇ, ਮੈਂ ਤੇਰੀ ਲੱਗਦੀ ਕੀ ਆਂ, ਮੈਂ ਤੇਰੀ ਲੱਗਦੀ ਕੀ ਆਂ।
ਇੰਨੀ ਵਧੀਆ ਆਵਾਜ਼ ਦੇ ਮਾਲਕ ਹੋ, ਰੱਬ ਨੇ ਕਹਿੰਦੇ ਨੇ ਕਿ ਉਹ ਜਦੋਂ ਹੁਨਰ ਦਿੱਤਾ ਹੋਏ ਤਾਂ ਹੁਨਰ ਨੂੰ ਬਾਹਰ ਲੈ ਕੇ ਜਾਈਦਾ। ਲੱਗਦਾ ਨਹੀਂ ਕਿ ਮਨੀ ਨੂੰ ਸੋਚਣਾ ਚਾਹੀਦਾ ਆਪਣੇ ਬਾਰੇ ਵੀ ਨਾਲ ਨਾਲ?
ਸੋਚਾਂਗੇ ਭਾਜੀ, ਆਪਣਾ ਵੀ ਸੋਚਣਾ ਹੀ ਪੈਣਾ, ਕਰਾਂਗੇ।
ਬਿਲਕੁਲ। ਅਹ ਕਿਉਂਕਿ ਚਲੋ ਆਪਾਂ ਤੇ ਅੱਜ ਨਿਕਲਦੇ ਪਏ ਸੀ, ਸਾਨੂੰ ਪਤਾ ਲੱਗਾ ਕਿ ਤੁਸੀਂ, ਮੈਂ ਤੇ ਤੁਹਾਨੂੰ ਪਤਾ ਹੀ ਆ ਆਪਾਂ ਕਿਸ ਤਰ੍ਹਾਂ ਮਿਲੇ। ਤੇ ਇੱਕ ਤੁਸੀਂ ਟੈਟੂ ਬਣਵਾਇਆ, ਟੈਟੂ ਬਾਰੇ ਕੀ ਕਹਿਣਾ ਚਾਹੋਗੇ?
ਟੈਟੂ ਮੈਂ ਮਿਊਜ਼ਿਕ ਤੋਂ ਇੰਸਪਾਇਰ ਹੋ ਕੇ ਬਣਾਇਆ ਹੈ।
ਤੇ ਕੀ ਲਿਖਿਆ ਕੀ ਹੈ, ਦੱਸ ਦਿਓ ਲੋਕਾਂ ਨੂੰ।
ਮਿਊਜ਼ਿਕ ਇਨ ਮਾਈ ਬਲੱਡ। ਹੁਣ ਬਹੁਤ ਸ਼ੌਂਕ ਹੈਗਾ ਗਾਣ ਦਾ, ਉਹਦੇ ਕਰਕੇ।
ਤੇ ਮਨੀ ਜੀ, ਆਪਣਾ ਜੇ ਗੱਲ ਕਰੀਏ ਘਰ ਦੀ, ਤੇ ਘਰ ਦੀ ਜ਼ਿੰਮੇਵਾਰੀ ਕਿੰਨੀ ਕੁ ਡਿਊਟੀ ਦਿੰਦੇ ਹੋ ਫਿਰ ਇੱਥੇ? ਸਵੇਰੇ ਕਿੰਨੇ ਵਜੇ ਸ਼ੁਰੂ ਹੋ ਜਾਂਦੀ ਹੈ ਡਿਊਟੀ ਕਰਨਾ, ਜਾਂ ਆਪਣਾ ਇਹ ਕੰਮ ਜਾਂ ਪੜ੍ਹਾਈ ਕੀ ਕਰਦੇ ਹੋ ਨਾਲ ਨਾਲ?
ਮੈਂ ਕੰਮ ਕਰਦਾ ਭਾਜੀ, ਸਟੱਡੀ ਛੱਡਤੀ, ਮੈਂ ਪਲੱਸ ਟੂ ਕੀਤੀ ਹੋਈ ਆ। ਹਾਂਜੀ।
ਤੇ ਕਿੰਨੇ ਬ੍ਰਦਰ ਹੋ ਤੁਸੀਂ?
ਅਸੀਂ ਦੋ ਬ੍ਰਦਰ ਹੈਗੇ ਆ।
ਤੇ ਜਿਹੜੀ ਤੁਸੀਂ ਅਕੈਡਮੀ ਕਰਦੇ ਸੀ, ਉਹ ਅਕੈਡਮੀ ਕੌਣ ਸੀ, ਕਿੱਥੇ ਸੀ? ਤੇ ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਬੁਲਾਇਆ ਨਹੀਂ ਜਦੋਂ ਤੁਸੀਂ ਛੱਡ ਕੇ ਆ ਗਏ, ਜਦੋਂ ਤੁਸੀਂ ਦੋ ਹਜ਼ਾਰ ਅਠਾਰਾਂ ਚ ਕਹਿ ਰਹੇ ਹੋ?
ਹਾਂ ਹਾਂਜੀ, ਉਹਨਾਂ ਨੇ ਬਲ- ਉਹ ਛੱਡ ਕੇ ਚਲ ਗਏ ਸੀ ਤੇ ਫਿਰ ਉਹਨਾਂ ਸਾਡੇ ਜੇ ਉਸਤਾਦ ਸੀ ਅਤੁਲ ਅਰੋੜਾ ਜੀ, ਫਿਰ ਉਹਨਾਂ ਨੇ ਆਪਣੀ ਅਕੈਡਮੀ ਸ਼ੁਰੂ ਕੀਤੀ ਸੀ ਮਾਲ ਉੱਥੇ ਮਜੀਠਾ ਰੋਡ। ਫਿਰ ਉਹਨਾਂ ਕੋਲ ਸਿੱਖਿਆ ਸੀ ਆਪਾਂ, ਮੈਂ ਸਾਲ ਕੀਤਾ ਸੀ ਉਹਨਾਂ ਕੋਲ। ਫਿਰ ਦੁਕਾਨ ਤੇ ਵੀ ਕਿਸੇ ਨੂੰ ਬਹਿਣਾ ਹੀ ਪੈਣਾ ਸੀ, ਫਿਰ ਉਸੇ ਕਰਕੇ ਫਿਰ ਦੁਕਾਨ ਤੇ ਮੈਂ ਆ ਗਿਆ।
ਤੇ ਮਨੀ ਜੀ, ਜੇ ਗੱਲ ਕਰੀਏ ਕਿ ਅ, ਉੱਥੇ ਕੋਈ ਆਡੀਸ਼ਨ ਵਗੈਰਾ ਦਿੱਤਾ ਹੋਏ, ਕੋਈ ਕੰਪਨੀ ਕੰਪਨੀ ਦਾ ਇਵੈਂਟ ਵਗੈਰਾ ਹੁੰਦੇ ਰਹਿੰਦੇ ਨੇ, ਤੁਸੀਂ ਕੋਈ ਕੀਤਾ ਇਵੈਂਟ ਕਿੱਥੇ ਤੁਹਾਨੂੰ ਹੋਰ ਤੁਸੀਂ ਤੁਹਾਨੂੰ ਵਧੀਆ ਲੱਗਾ ਕਿ ਹਾਂ ਮੈਂ ਮਿਹਨਤ ਕਰ ਰਿਹਾ?
ਹਾਂਜੀ, ਇਵੈਂਟ ਕੀਤਾ ਸੀ ਮੈਂ।
ਤੇ ਕਿੰਨਾ ਕੁ ਕਿੱਦਾਂ ਵਧੀਆ ਨਿਕਲਿਆ ਸੀ?
ਹਾਂਜੀ।
ਕੀ ਪ੍ਰਾਈਜ਼ ਆਇਆ ਸੀ ਤੁਹਾਡਾ?
ਹਾਂਜੀ, ਬਹੁਤ ਬਹੁਤ ਵਧੀਆ ਨਿਕਲਿਆ। ਪਹਿਲੀ ਵਾਰੀ ਦਿੱਤਾ ਸੀ, ਮੇਰਾ ਥਰਡ ਪ੍ਰਾਈਜ਼ ਆਇਆ ਸੀ। ਫਿਰ ਛੇ ਸੱਤ ਮਹੀਨਿਆਂ ਬਾਅਦ ਹੋਇਆ, ਫਿਰ ਸੈਕਿੰਡ ਪ੍ਰਾਈਜ਼ ਆਇਆ ਸੀ ਮੇਰਾ।
ਤੇ ਜੇ ਆਪਾਂ ਗੱਲ ਕਰੀਏ ਕਿ ਜਿਹੜੇ ਸਾਡੇ ਲੋਕ ਤੁਹਾਨੂੰ ਦੇਖ ਰਹੇ ਨੇ, ਕੋਈ ਤੁਸੀਂ ਇੱਕ ਕੋਈ ਸੈਡ Song ਬੋਲ ਦਿਓ, ਲੋਕ ਜ਼ਿਆਦਾ ਪਸੰਦ ਕਰਦੇ ਨੇ, ਤੇ ਚਾਹੇ ਗੈਰੀ ਸੰਧੂ ਜੀ ਦਾ ਬੋਲ ਦਿਓ, ਜਿਹੜਾ ਤੁਹਾਨੂੰ ਪਸੰਦ ਹੈ, ਦੋ ਬੋਲ ਬੋਲ ਦਿਓ।
ਬੋਲ ਦਿੰਦੇ।
ਜਾਨੀ ਜਾ ਤੂੰ ਗੈਰਾਂ ਸੰਗ ਲਾ ਤੇ ਸਾਡੀ ਪਰਵਾਹ ਨਾ ਕਰੀ ਤੂੰ ਜ਼ਰਾ। ਜਾਨੀ ਜਾ, ਜਾਨੀ ਜਾ, ਜਾਨੀ ਜਾ। ਅਸੀਂ ਤਾਰਿਆਂ ਤੇ ਨਦੀ ਦੇ ਕਿਨਾਰਿਆਂ ਨਾਲ ਲਾ ਲਾਂਗੇ, ਕਿਨਾਰਿਆਂ ਨਾਲ ਲਾ ਲਾਂਗੇ। ਅਸੀਂ ਖਾਰਿਆਂ ਤੇ ਹੋ ਕੇ ਹੰਝੂ ਹਾਰਿਆਂ ਨਾਲ ਲਾ ਲਾਂਗੇ, ਹਾਰਿਆਂ ਨਾਲ ਲਾ ਲਾਂਗੇ। ਜਾਨੀ ਜਾ, ਜਾਨੀ ਜਾ, ਜਾਨੀ ਜਾ, ਜਾਨੀ ਜਾ।
ਬਹੁਤ ਵਧੀਆ ਆਵਾਜ਼ ਦੇ ਮਾਲਕ ਹੋ। ਆਪਾਂ ਫਿਰ ਇੱਕ ਵਾਰੀ ਕਹਾਂਗੇ ਕਿ ਆਪਣਾ ਜਿਹੜਾ ਤੁਹਾਡਾ ਸ਼ੌਂਕ ਅੰਦਰ ਦੱਬਿਆ ਹੈ, ਇੱਕ ਵਾਰੀ ਜ਼ਰੂਰ ਲੋਕਾਂ ਸਾਹਮਣੇ ਆਪਣੀ ਆਵਾਜ਼ ਲੈ ਕੇ ਆਓ, ਲੋਕ ਪਸੰਦ ਕਰਨਗੇ। ਜਿਹੜੇ ਲੋਕ ਤੁਹਾਨੂੰ ਦੇਖ ਵੀ ਰਹੇ ਨੇ, ਅੱਜ ਤੁਹਾਡੇ ਇੰਟਰਵਿਊ ਦੇਖ ਰਹੇ ਨੇ, ਇਸ ਤੋਂ ਬਾਅਦ ਜੇ ਤੁਹਾਨੂੰ ਕੋਈ ਮੌਕਾ ਮਿਲਦਾ ਹੈ, ਕੋਈ ਆਪਣਾ ਕੰਪਨੀ ਆਉਂਦੀ ਹੈ ਤੁਹਾਡੇ ਕੋਲ, ਤੇ ਲੱਗਦਾ ਹੈ ਕਿ ਉਹਨੂੰ ਯੈਸ ਕਰੋਗੇ?
ਹਾਂਜੀ, ਕਰਾਂਗੇ ਭਾਜੀ, ਬਿਲਕੁਲ ਕਰਾਂਗੇ।
ਤੇ ਜੇ ਕੰਪਨੀ ਨਹੀਂ ਵੀ ਆਉਂਦੀ ਤੇ ਫਿਰ ਆਪਣਾ ਸ਼ੌਂਕ ਅੱਗੇ ਲੈ ਕੇ ਜਾਓਗੇ?
ਫਿਰ ਆਪਣਾ ਇਹ ਸ਼ੌਂਕ ਕਰਾਂਗੇ, YouTube ਰਾਹੀਂ ਕਰਾਂਗੇ, ਆਪਾਂ ਆਪਣੀ ਵੀਡੀਓਜ਼ ਪਾਵਾਂਗੇ ਸਿੰਗਿੰਗ ਕਰਕੇ।
ਤੇ ਮਨੀ ਜੀ, ਜੇ ਗੱਲ ਕਰੀਏ ਕਿ ਚਲੋ ਤੁਸੀਂ ਦੱਸਦੇ ਦੋ ਹਜ਼ਾਰ ਅਠਾਰਾਂ ਤੋਂ ਅੱਜ ਦੋ ਹਜ਼ਾਰ ਚੌਵੀ ਚੱਲ ਰਿਹਾ ਹਨਾ, ਦੋ ਛੇ ਸਾਲ ਹੋ ਚੱਲੇ ਨੇ, ਤੇ ਫਿਰ ਮਨੀ ਨੇ ਛੇ ਸਾਲ ਤੇ ਚਲੋ ਕੰਮ ਤੇ ਨਾਲ ਨਾਲ ਕਰ ਹੀ ਰਿਹਾ, ਤੇ ਕਿਸੇ ਟਾਈਮ ਤੇ ਮਹਿਸੂਸ ਨਹੀਂ ਹੁੰਦਾ ਸੀ ਘਰ ਬਹਿ ਕੇ ਕਿ ਯਾਰ ਸ਼ੌਂਕ ਹੀ ਇੱਕ ਟੈਟੂ ਹੀ ਵਾਰ-ਵਾਰ ਕਰਨਾ ਸਤਾਉਂਦਾ ਬੰਦੇ ਨੂੰ ਵੇਖ ਕੇ ਹਨਾ?
ਸਹੀ ਗੱਲ ਹੈ।
ਇੱਕ ਕੋਈ ਬੰਦਾ, ਜੇ ਆਪਾਂ ਗੱਲ ਕਰੀਏ ਕਿਸੇ ਦਾ ਨਾਮ ਜਾਂ ਕੁਛ ਲਿਖਾ ਲੈਂਦਾ ਨਾ, ਤੁਸੀਂ ਤਾਂ ਆਪਣੇ ਅਹ, ਹੱਥ ਲਿਖਾ ਲਿਆ, ਵਿਖਦਾ ਹੋਊਗਾ, ਸਵੇਰੇ ਉੱਠਦੇ ਹੋ, ਦੇਖਦੇ ਹੋ, ਹਰ ਟਾਈਮ ਤੁਹਾਡੀ ਬਾਂਹ ਤੇ ਰਹਿੰਦਾ ਹੈ ਨਾ, ਤੇ ਕਿੰਨਾ ਕੁ ਮਨ ਦੇ ਵਿੱਚ ਲੱਗਦਾ ਸੀ, ਕਿੰਨਾ ਕੁ ਦੁੱਖ ਲੱਗਦਾ ਸੀ ਕਿ ਯਾਰ ਮੈਂ ਆਪਣਾ ਸ਼ੌਂਕ ਪੂਰਾ ਨਹੀਂ ਕਰ ਸਕਿਆ?
ਗੱਲ ਤੇ ਦੁੱਖ ਦੀ ਨਹੀਂ ਗਈ। ਪਹਿਲਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਪਹਿਲਾਂ ਮੈਂ ਘਰ ਦੀ ਜ਼ਿੰਮੇਵਾਰੀ, ਬਾਅਦ ਚੋਂ ਆਪਣਾ। ਫੇਰ ਵੀ ਤੁਸੀਂ ਟੈਟੂ ਬਾਰੇ ਕਹਿੰਦੇ ਵੀ, ਉਹ ਟੈਟੂ ਮੈਂ ਵੇਖ ਕੇ ਫੇਰ ਵੀ ਕਦੇ ਸਿੰਗਿੰਗ ਦਾ ਦਿਲ ਕਰੇ, ਫਿਰ ਮੈਂ ਕਰ ਲੈਂਦਾ ਆਪਣੇ ਆਪਣੇ ਰੂਮ 'ਚ ਹੀ। ਹਾਂਜੀ।
ਅੱਛਾ ਜੀ, ਅੱਜ ਆਪਾਂ ਮ, ਹੁਣ ਬੰਦ ਕਮਰੇ ਦੀ ਗੱਲ ਕਰ ਲਈਏ ਕਿ ਮਨੀ ਜਦੋਂ ਬੰਦ ਕਮਰੇ ਵਿੱਚ ਬੈਠਾ ਹੁੰਦਾ ਹੈ ਤੇ ਜਦੋਂ ਮਨ ਕਰਦਾ ਸਿੰਗਿੰਗ ਦਾ, ਉਦੋਂ ਕਿਹੜਾ ਗੀਤ ਗਾਉਂਦਾ?
ਕੋਈ ਵੀ। ਕਦੀ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ। ਕਦੀ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ। ਤੂੰ ਆਜਾ ਦਿਲ ਜਾਨੀਆਂ, ਨਾ ਕਰ ਮਿਹਰਬਾਨੀਆਂ। ਤੂੰ ਆਜਾ ਦਿਲ ਜਾਨੀਆਂ, ਨਾ ਕਰ ਮਿਹਰਬਾਨੀਆਂ। ਨਾ ਰੁਕਣ ਨੂੰ ਮੈਂ ਕੋਲ ਵੇ, ਨਾ ਜਿੰਦ ਸਾਡੀ ਰੋਲ ਵੇ। ਕਦੀ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ।
ਕਿਆ ਬਾਤ ਹੈ। ਚਲੋ, ਆਪਾਂ ਅਪੀਲ ਕਰਾਂਗੇ ਤੇ ਰੱਬ ਅੱਗੇ ਵੀ ਦੁਆ ਕਰਾਂਗੇ ਕਿ ਛੇਤੀ ਤੁਸੀਂ ਆਪਣਾ ਕੋਈ ਸਿੰਗਿੰਗ ਕਰੋ ਤੇ ਲੋਕਾਂ ਅੱਗੇ ਆਓ ਤੇ ਆਪਣਾ ਸੁਪਨਾ ਪੂਰੇ ਕਰੋ। ਠੀਕ ਹੈ ਜੀ। ਤੁਸੀਂ ਵੇਖ ਸਕਦੇ ਹੋ ਕਿ ਆਪਾਂ ਗੱਲਬਾਤ ਕੀਤੀ ਤੇ ਗੱਲਬਾਤ ਕਰਕੇ ਤੁਹਾਨੂੰ ਇੱਕ ਜਿਹੜੇ ਦੋ ਤਿੰਨ Song ਸੁਣਾਏ ਨੇ, ਇਹਨਾਂ ਨੇ ਆਪਣੀ ਸਿੰਗਿੰਗ ਬਾਰੇ ਦੱਸਿਆ ਹੈ। ਤੇ ਜੇ ਤੁਹਾਨੂੰ ਵਧੀਆ ਲੱਗਾ, ਥੱਲੇ ਕਮੈਂਟ ਜ਼ਰੂਰ ਕਰਿਓ, ਵੀਡੀਓ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਕਿ ਇਸ ਵੀਰ ਨੂੰ ਜੋ ਕਿ ਸ਼ੌਂਕ ਹੈ ਜਿਹੜਾ ਅੰਦਰ ਦੱਬਿਆ ਗਿਆ ਸੀ, ਉਹ ਹੁਣ ਬਾਹਰ ਆਏ ਤੇ ਸਿੰਗਿੰਗ ਕਰੇ, ਹੌਸਲਾ ਮਿਲੇ। ਅੰਮ੍ਰਿਤਸਰ ਤੋਂ Punjabi Janta Tv ਲਈ ਰਿਤਿਕ ਲੁਥਰਾ।